ਜੀ। ਲਓ ਜੀ, ਆਪਾਂ ਅਸੀਂ ਮੰਡੀ 'ਚ ਤੇ ਘਰੋਂ ਆ ਗਿਆ ਫੋਨ, ਘਰੇ ਆ ਗਿਆ ਸੱਪ। ਤੇ ਤੇ ਹੁਣ ਸਾਨੂੰ ਬਹੁਤ ਜ਼ਿਆਦਾ ਭਾਜੜਾਂ ਲੱਗੀਆਂ ਹੋਈਆਂ ਆ ਤੇ ਘਰੇ ਤੁਹਾਨੂੰ ਪਤਾ ਛੋਟਾ ਬੱਚਾ ਆ ਘਰ ਦੇ ਵਿੱਚ। ਅਸੀਂ ਹੁਣ ਕਾਹਲੀ ਦੇ ਵਿੱਚ ਜਾਣਦੇ ਆ। ਪ੍ਰੀਤੀ ਦਾ ਫੋਨ ਆਇਆ, ਕਹਿੰਦੀ ਜਲਦੀ ਆ ਜਾਓ, ਸੱਪ ਆ ਗਿਆ। ਤੇ ਹੁਣ ਅਸੀਂ ਦੇਖਦੇ ਆ ਜਾ ਕੇ ਵੀ ਬਾਬਾ ਜੀ ਭੋਲੇਨਾਥ ਜੀ ਮੇਰੇ ਪਰੇ ਹੱਥ ਹੀ ਰੱਖੋ, ਘਰੇ ਬੱਚਾ ਆਇਆ ਛੋਟਾ ਮੇਰਾ, ਸਹੀ ਨਹੀਂ ਹੁਣ ਡਰ ਲੱਗਾ ਪਿਆ। ਮੈਂ ਕਿਹਾ ਫਟਾਫਟ ਨਿਕਲ ਜਾਈਏ ਇੱਥੋਂ। ਅਜੇ ਅਸੀਂ ਜਲੰਧਰ ਆ, ਜਲੰਧਰੋਂ ਅਸੀਂ ਨਿਕਲਣਾ ਮਿੰਟੋ ਮਿੰਟ। ਟਾਈਮ ਦੇਖੀ ਕਿੰਨਾ ਹੋਇਆ? ਆਪਾਂ ਦਸ ਪੰਦਰਾਂ ਮਿੰਟਾਂ 'ਚ ਗੱਡੀ ਲਾ ਦੇਣੀ ਜਲੰਧਰ ਤੋਂ ਘਰੇ। ਸੱਤ ਵੱਜ ਕੇ ਅਠਾਰਾਂ ਮਿੰਟ ਹੋਏ ਵਾ, ਹੁਣ ਅਸੀਂ ਚੱਲ ਜਾਂਦੇ ਪਏ ਆ।
ਪਿਆ ਸੀ ਇਹਦੇ ਥੱਲੇ ਕਿਤੇ ਬੈਠਾ ਸੀ।
ਹਾਂ।
ਮੈਂ ਕਿਹਾ ਚੱਲ ਮੈਂ ਇੱਥੋਂ ਨਾ ਏਦਾਂ ਖਿੱਚ ਕੇ ਤੇ ਮੈਂ ਕਿਹਾ ਮੈਂ ਝਾੜੂ ਫੇਰਾ, ਪਹਿਲਾਂ ਮੈਂ ਉੱਦਾਂ ਹੀ ਥੱਲੇ ਦੀ ਕੱਢਣ ਲੱਗੀ ਸੀ।
ਹਾਂ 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 ਹਾਂ
ਫੇਰ ਮੈਂ ਕਿਹਾ ਵੀ ਧੂਲ ਲਵਾਂ ਇਹਨੂੰ ਵੀ ਥੱਲੇ ਚੰਗੀ ਤਰ੍ਹਾਂ ਕੂੜਾ ਨਿਕਲ ਜਾਊਗਾ।
ਆਹੋ।
ਜਦੋਂ ਮੈਂ ਥੱਲਿਓਂ ਏਦਾਂ ਇਹਨੂੰ ਉਰੇ ਨੂੰ ਕੀਤਾ, ਇਹ ਪਿੰਨਾ ਜਿਹਾ ਏਦਾਂ ਗੋਲ ਮੋਲ ਜਿਹਾ ਬਣ ਕੇ ਬੈਠਾ।
ਹੂੰ। ਸਵੇਰ ਤੇ ਉਹ ਜਦ ਦੇਖਿਆ ਪਹਿਲਾਂ ਉਹ ਤਾਂ ਬਿੰਨਾ ਜਿਹਾ ਬਣਾ ਕੇ ਬੈਠਾ ਹੋਇਆ ਸੀ ਨਾ ਇਹ।
ਤੇ ਮੈਂ ਚੁੱਪ ਮੈਂ ਚੁੱਪ ਕਰ ਗਈ, ਮੈਂ ਵੀ ਬੋਲੀ ਨਹੀਂ। ਮੈਂ ਤੈਨੂੰ ਉਠਾਲਣ ਤੁਰ ਗਈ। ਮੈਂ ਕਿਹਾ ਪ੍ਰੀਤੀ, ਇਹ ਵਿਕਰਮ ਨੂੰ ਪੁੱਛ ਕਿੱਥੇ ਆ ਗਏ ਆ ਕਿ ਆਪਾਂ ਮੈਂ ਕਿਹਾ ਸੱਪ ਆ।
ਆਹ ਦੇਖੋ ਕਿੱਦਾਂ ਕਰਨ ਦਿਆ, ਦੇਖਿਓ ਦੇਖਿਓ ਦੇਖਿਓ।
ਦੂਜਾ ਹੱਲਾ ਹੋ ਗਿਆ ਤਾਂ ਦੂਜ ਕਿੰਨੀ ਵਾਰੀ ਸੱਪ ਆਏ ਆ। ਬਾਬਾ ਜੀ ਚੱਲ ਜਾਓ, ਮਿਹਰ ਕਰੋ, ਜਾਓ ਬਾਬਾ ਜੀ ਜਾਓ। ਜੀ ਕੰਧਾਂ ਨੂੰ ਵੀ ਚੜ੍ਹਦੇ ਇਹ ਤਾਂ
ਹੋਰ ਉੱਥੇ ਨਹੀਂ ਹਿੱਲਣ ਡਿਆ।
ਹੈ ਚੜ੍ਹ ਹੋ ਜੂਗਾ ਇਹ ਤੋਂ।
ਦੇਖੋ ਲਵਾਵੇਂ ਖਾਂਦਾ।
ਆਵਾ ਰਹਿੰਦੇ ਨਾ ਕੌਡੀਆਂ ਜਿਹੀਆਂ ਵਾਲਾ।
ਹਮ, ਆਪਾਂ ਸਮਾਂ ਉੱਧਰ।
ਇਹ ਆ ਕਿੱਦਾਂ ਗਿਆ ਰਾਤ ਆਪਾਂ ਨੂੰ ਪਤਾ ਨਹੀਂ ਲੱਗਾ। ਦਸ ਵਜੇ ਤਾਂ ਆਪਾਂ ਗਿਆਰਾਂ ਵਜੇ ਆਪਾਂ ਸੁੱਤੇ ਆ।
ਮਨਵੀਰ ਏਦਾਂ ਹੀ ਖੇਡਦਾ ਰਹਿੰਦਾ ਹਨਾ ਅੰਮਾ।
ਇਹ ਪਤਾ ਕੀ ਚੱਕਰ ਆ ਜਾਂ ਤਾਂ
ਆਹ ਦੇਖੋ ਬਈ ਸਾਡੀ ਕਿਚਨ ਵੱਲ ਨੂੰ ਜਾ ਕਿਚਨ ਵੱਲ ਨੂੰ ਜਾਂਦਾ। ਬੀਬੀ ਵੀ ਆ ਗਏ ਆ ਦੇਖੋ। ਮੰਮਾ ਸਾਰੇ ਸਫਾਈ ਕਰਦੇ ਪਏ ਸੀਗੇ ਸਵੇਰੇ ਉੱਠ। ਆ ਜਾਓ ਮੰਮੀ, ਆ ਜਾਓ ਬੀਬੀ। ਮੈਂ ਵੀ ਉਹੀ ਕਹਿੰਦੀ ਸੀਗੀ, ਮੈਂ ਕਿਹਾ ਬੀਬੀ ਨੂੰ ਰਹਿਣ ਦੋ ਤੁਸੀਂ ਲਿਆਉਣ ਲਈ। ਬੀਬੀ ਆ ਜਾ ਇੱਥੇ ਮੰਜੇ ਤੇ ਆ ਜਾ, ਭਾਵੇਂ ਕੁਰਸੀ ਤੇ ਇੱਥੇ ਭਾਵੇਂ ਬਹਿ ਜਾ ਤੇ ਉੱਪਰ ਨੂੰ ਲੱਤਾਂ ਹੀ ਕਰ ਲਈ।
ਹੈਂ
ਉਹ ਦੇ ਉਹ ਦੇ ਉਹ ਦੇ
ਉਹਦੀ ਉਹਦੀ ਸੱਪ ਉਹਦੀ ਅੱਖਾਂ ਹੀ ਨਹੀਂ ਖੋਲਦੀਆਂ ਮੈਨੂੰ ਉਹਦੀ ਹਾਏ ਮੈਨੂੰ ਆ ਰਹੀ ਉਹਦੀ ਕੰਧ ਨਾਲ ਸੱਪ ਕਿੱਥੇ ਆ?
ਉਹ ਦੇ ਮੰਨ ਮੇਰੀਆਂ ਵੀ ਨੀ ਸਵੇਰੇ ਖੁੱਲੀਆਂ ਅੱਖਾਂ।
ਹੁਣ ਤਾਂ ਦਿੰਦਾ ਹੀ ਨਹੀਂ ਭੈਣੇ। ਉਹਦੀ ਆਹ ਕਹਿੰਦਾ ਉਹਦੇ ਹਾਂ
ਨੰਨੂ ਉਹ ਦੇ ਉਹ ਦੇ ਸੱਪ।
ਇਹਨੂੰ ਬਹਿ ਗਿਆ ਵਿਚਾਰਾ, ਅੰਨਾ ਹੋ ਗਿਆ ਪ੍ਰੀਤੀ, ਅੰਨਾ ਹੋ ਗਿਆ ਇਹਦੇ ਘਰ ਇਹਦੇ ਕਰਕੇ ਤਾਂ ਹੀ ਮੈਂ ਇਹਨੂੰ ਕਿਹਾ ਮਾੜਾ ਜਿਹਾ ਬੋਲ ਪਾ ਪਾਪ ਦਾ ਵਾ।
ਮਨਵੀਰ ਦੇਖੋ ਕਿੱਦਾਂ ਬੈਠ ਗਿਆ ਸੱਪ ਦੇਖਣ ਲਈ।
ਮਿੱਟੀ ਖਾਇਆ ਕਰਨੀ ਆ? ਨਹੀਂ, ਮਿੱਟੀ ਨਾ ਖਾਈ, ਸੱਪ ਆ।
ਨਹੀਂ ਖਾਣੀ ਨਾ, ਨਹੀਂ ਖਾਣੀ ਮਿੱਟੀ, ਨਹੀਂ ਖਾਣੀ ਪੁੱਤ ਆਪਾਂ ਹੁਣ।
ਮੈਨੂੰ ਤਾਂ ਹਾਲੇ ਵੀ ਨਹੀਂ ਦਿਖਿਆ।
ਕਹਿੰਦੀ ਮੈਨੂੰ ਤਾਂ ਹਜੇ ਵੀ ਨਹੀਂ ਦਿਖਿਆ।
ਮੈਨੂੰ ਤਾਂ ਹਜੇ ਵੀ ਨਹੀਂ ਦਿਖਿਆ।
ਬੀਬੀ ਉਹ ਦੇ ਤਾਂ ਉਹ ਦੇ ਉਹ ਦੇ ਉਹ ਦੇ।
ਉਹ ਦੇ ਤਾਂ ਧਿਆਨ ਨਾਲ ਕੰਧ ਨਾਲ। ਉਹ ਇੱਧਰਲੇ ਪਾਸੇ ਆ। ਇਹ ਕਿੱਧਰ ਦੇਖਦੀ ਆ? ਆ ਦੇ, ਆ ਦੇ।
ਇੱਧਰ ਉਹ ਭੈਣੇ, ਹਲੇ ਵੀ ਨਹੀਂ ਦਿਖਿਆ ਮੈਨੂੰ ਤਾਂ।
ਬੀਬੀ ਆਹ ਦੇ ਸਾਹਮਣੇ ਤੇਰੇ ਆਹ ਹੱਥ ਦੇ ਇਦਾਂ ਇਦਾਂ ਸਾਹਮਣੇ ਆ ਉਹਦੇ।
ਆ ਦੇ ਖੂੰਜੇ 'ਚ ਬੈਠਾ।
ਇਹ ਆਹੋ, ਹੁਣ ਹਿੱਲਿਆ ਆ ਆ ਨਾ ਧਾਗਾ ਜਿਹਾ।
ਹਾਂ ਬੀਬੀ ਕਹਿੰਦੀ ਇਹਦਾ ਧਾਗਾ।
ਧਾਗਾ ਨੀਗਾ।
ਪਤਲਾ ਜਿਹਾ ਭੈਣੇ, ਤਾਂ ਗੋਜਰੀ ਬੜੇ ਹੁੰਦੇ ਆ।
ਇਹ ਜ਼ਹਿਰੀਲਾ ਹੈ ਸੱਪ।
ਹੂੰ।
ਮੰਮੀ ਤੁਰ ਪਿਆ।
ਹੈਂ?
ਤੁਰ ਪਿਆ।
ਕਿੱਧਰ ਨੂੰ ਗਿਆ ਇਹ? ਇਹਦਾ ਮੂੰਹ ਕਿ ਰਸੋਈ ਵੱਲ ਨੂੰ ਆ?
ਆਹੋ।
ਮੇਰੇ ਭਾਅ ਦਾ ਤੇ ਐਨੂੰ ਆ।
ਲੈ, ਰਸੋਈ ਵੱਲ ਨੂੰ ਆ ਮੂੰਹ ਉਹਦਾ।
ਰਸੋਈ ਵੱਲ ਨੂੰ ਆ ਦੇ।
ਵੀ ਕਿੱਥੇ ਕੋ ਦੇਖਿਆ ਹੁਣ?
ਬਾਬਾ ਜੀ,
ਬਾਬਾ ਮੁੜ ਜਾ, ਮੁੜ ਜਾ।
ਇਹ ਇਹਨੂੰ ਇੱਥੋਂ ਦੇ ਜੇ ਆ ਤੇੜਾ ਜਿਹੀਆਂ ਚ ਵੜ ਗਿਆ ਨਾ ਇਹ, ਜੇ ਆ ਤੇੜਾ ਜਿਹੀਆਂ ਚ ਵੜ ਗਿਆ ਫਿਰ ਦੋ ਤੈਨੂੰ ਜਾਣਾ।
ਤੂੰ ਕਹ ਬਾਬਾ ਜੀ ਮੁੜ ਜਾਓ। ਉਹ ਐਵੇਂ ਦਬਕੇ ਮਾਰੀ ਜਾਂਦਾ ਬਾ- ਨਹੀਂ, ਇਹਨਾਂ ਨੂੰ ਕਹੋ ਤੂੰ ਕਿ ਬਾਬਾ ਜੀ ਮੁੜ ਜਾਓ।
ਬਾਬੇ ਨੂੰ ਤਾਂ ਬਾਬਾ ਜੀ ਮੁੜ ਜਾਓ।
ਹੱਥ ਜੋੜ ਕੇ।
ਹੱਥ ਜੋੜ ਕੇ। ਹੱਥ ਹੱਥ ਜੋੜ ਕੇ ਏਦਾਂ ਕਰ।
ਕਹਿੰਦਾ ਸੌਰੀ। ਕਹਿੰਦਾ ਬਾਬਾ ਜੀ ਸੌਰੀ।
ਬਾਬਾ ਜੀ ਮੁੜ ਜਾਓ, ਮੁੜ ਜਾਓ।
ਮੱਥਾ ਟੇਕ ਦੋ, ਮੱਥਾ ਟੇਕ ਦੋ। ਇਹਨਾਂ ਨੂੰ ਇੱਥੇ ਮੱਥਾ ਟੇਕ ਦੋ, ਮੱਥਾ ਟੇਕ ਦੋ ਪੁੱਤ।
ਏਦਾਂ ਮੱਥਾ ਟੇਕ।
ਮੱਥਾ ਟੇਕ ਦੋ, ਬਾਬਾ ਜੀ ਆ ਉਹ।
ਇੱਥੇ ਹੀ, ਇੱਥੇ ਹੀ, ਇੱਥੇ ਹੀ ਟੇਕ ਦੇ।
ਇੱਥੇ ਮੱਥਾ ਟੇਕ ਦੋ। ਕੋਲ ਨਹੀਂ ਜਾਣਾ।
ਇੱਥੇ ਬੈਠਾ ਮੰਜੇ ਤੇ ਟੇਕ ਦੇ, ਕੋਲ ਥੋੜ੍ਹਾ ਜਾਣਾ ਆ।
ਕਦੀ ਕੋਲ ਨਹੀਂ ਜਾਣਾ, ਠੀਕ ਆ?
ਏਦਾਂ ਟੇਕ ਦੇ ਮੱਥਾ ਤੇ ਹੁਣ ਟੇਕ ਦੇ।
ਜੈ।
ਹਾਂ, ਬਾਬਾ ਹਟ ਜਾਓ ਹੁਣ, ਇੱਥੋਂ ਜਾਓ। ਜਾਓ। ਜਾਓ।
ਤੇ ਬਾਬਾ ਜੀ ਜਾਓ। ਲੈ।
ਹਾਂ।
ਕਿੱਦਾਂ ਮਾਂ।
ਮੰਨੂ ਪੁੱਤ, ਏਦਾਂ ਨਹੀਂ ਬੋਲੀਦਾ। ਕਹੋ ਤੂੰ ਕਿ ਬਾਬਾ ਜੀ ਜਾਓ।
ਮੈਂ ਕਹਿੰਦੀ ਮੈਂ ਕਹਿੰਦੀ ਕੱਲ ਦਾ ਨੀ ਕਿਤੇ ਬੈਠਾ ਇਹ ਥੱਲੇ ਆਣ ਕੇ।
ਆਹੋ, ਤੁਸੀਂ
ਮੰਮੀ ਦੇ
ਕੀ ਪਤਾ
ਆਪਾਂ ਕਿਹੜਾ ਦੇਖਿਆ
ਕਿੱਦਾਂ ਦਾ।
ਕੱਲ ਦਿਨੇ ਦਾ ਕੱਲ ਦਾ ਨਾ ਆ ਕੇ ਬੈਠਾ ਹੋਵੇ, ਆਪਾਂ ਕਿਹੜੀ ਗੱਲਾਂ ਆਈਏ ਕੋਈ।
ਕਿਸੇ ਨੂੰ।
ਆਹੋ, ਹਾਂਜੀ। ਮੂੰਹ ਕਹਿੰਦਾ ਮੂੰਹ ਧੋ ਲਾ ਫੱਪ।
ਇਹ ਪ੍ਰੀਤੀ ਉਹਨੂੰ ਹੋ ਗਿਆ।
ਕਹਿੰਦਾ ਨਹੀਂ ਧੋਣਾ।
ਇਹ ਉਧਰ ਨੂੰ ਹੋ ਗਿਆ। ਇਹ ਲੈ ਲਾ ਉਹ।
ਕਹਿੰਦਾ ਨਹਾਉਣਾ।
ਇਹ ਉਹ ਮੋਰੀ ਜਿਹੀ ਚ ਨਾ ਵੜ ਜਾਵੇ ਪ੍ਰੀਤੀ।
ਮੰਮੀ ਮੰਮੀ ਉਹ ਕਹਿੰਦਾ ਨਹਾਉਣਾ।
ਇਹ ਲੈ ਲਾ ਵੜ ਗਿਆ।
ਨਹੀਂ ਜਾਂਦਾ, ਨਹੀਂ ਜਾਂਦਾ।
ਇਹ ਨਹੀਂ ਆ ਦੇ ਥੈਂ ਲੱਜਦਾ ਬਣਨੇ ਨੂੰ। ਇਹਨੂੰ ਇੰਨੀ ਵੀ ਧਰਤੀ ਨੇ ਵੇਲ ਦੇਤਾ ਨੇ ਉੱਥੇ ਸਫਰ ਹੋ ਜਾਣਾ ਇਹਨੇ।
ਹਾਂ, ਗਈ ਇੱਥੋਂ ਤੇ ਕੰਧ ਵਿੱਚ ਹੀ ਦੇਤਾ ਵੜ ਜਾਣਾ।
ਏਦਾਂ ਆ ਇਹ। ਵੇ ਤਾਂ ਹੈਗੇ ਹੀ ਆ ਉਹਦੇ। ਇਹ ਬਾਬਾ ਐਨੂੰ ਆ ਜਾ ਬਾਬਾ।
ਪਤਾ ਨੀ ਤਾਂ ਨੂੰ ਚੜਦਾ।
ਇਹ ਬੰਦਾ ਕੋਈ ਆ ਜਾਵੇ, ਕਿੱਥੇ ਕਾ ਗਿਆ ਮੁੰਡਾ ਇਹ? ਮੈਨੂੰ ਤਾਂ ਡਰ ਲੱਗਦਾ ਇਹਦਾ। ਜੈ ਬਾਬੇ ਦੀ।
ਇਹ ਹੁਣ ਤਾਂ ਨੂੰ ਚੜੀ ਜਾਂਦਾ।
ਇਹ ਲੈ ਲਾ ਲੈ ਲਾ।
ਹੁਣ ਹੋ ਚੱਲਿਆ ਇਹਨੂੰ।
ਪ੍ਰੀਤੀ ਇਹਨੇ ਪੌਡੇ ਤੇ ਚੜ ਜਾਣਾ ਹੁਣ। ਓਏ!
ਪਤਾ ਨੀ ਆਲੇ ਕਿੱਦਾਂ ਨਾਲ ਨਾਲ ਕੰਧ ਦੇ ਮੂੰਹ ਮਾਰਦਾ।
ਹਾਏ ਮੰਮੀ, ਉਹ ਦੇਖ ਕਿੱਦਾਂ ਕਰਦਾ ਆ।
ਇਹ ਪ੍ਰੀਤੀ ਤੂੰ ਤਾਂ ਕਹਿੰਦੀ ਮੈਂ ਬੋਲ।
ਆ ਗਏ, ਆ ਗਏ ਵਿਕਰਮ ਹੁਣੇ ਆ। ਆ ਗਏ, ਆ ਗਏ ਵਿਕਰਮ ਹੁਣੇ ਆ ਗਏ ਆ।
ਚੱਲ ਕੋਈ ਨਹੀਂ, ਹੁਣ ਆ ਜਾਣਾ। ਇਹ ਹੋ ਚੱਲਿਆ ਇੱਧਰ ਨੂੰ। ਇਹ ਆ ਦੇ।
ਤੂੰ ਕਹ ਗੱਡੀ ਸਾਈਡ ਤੇ ਲਾ ਦੋ।
ਹਲੋ, ਕੀ ਆ? ਹੈ ਪਾਪਾ ਗਿਆ। ਲੋ ਜੀ, ਆਪਾਂ ਆ ਗਏ ਘਰੇ। ਇਹ ਪ੍ਰੀਤੀ ਨੇ ਸੱਪ ਦੇ ਮੂਹਰੇ ਨਹੀਂ ਆ ਸਕਦੀ ਸੀ, ਸੱਪ ਦੇ ਮੂਹਰੇ ਆ ਗਈ ਆ ਤੇ ਸੱਪ ਕਹਿੰਦੇ ਅੰਨਾ ਹੋ ਜਾਂਦਾ, ਅੰਨਾ ਹੋ ਗਿਆ ਸੱਪ। ਹਾਂਜੀ,
ਉਹ ਦੇਖ ਭਰਾਵਾ।
ਕੀ ਹੋਇਆ? ਅੰਨਾ ਹੋ ਗਿਆ ਨਾ ਵਿਚਾਰਾ,
ਨਹੀਂ ਨਹੀਂ, ਤੁਰਿਆ ਫਿਰਦਾ ਆ।
ਉੱਦਾਂ ਅੰਨਾ ਹੋ ਗਿਆ ਨਾ ਉਹ। ਅੰਨੂ ਕੀ ਆ? ਹੈ ਸੱਪ ਆ ਗਿਆ? ਓਹੋ,
ਹਨਾ, ਇਹਦੇ ਥੱਲੇ ਬੈਠਾ ਸੀਗਾ।
ਹੁਣ ਫਿਰ ਅੰਨੂ ਕੀ ਕਰੀਏ?
ਤੇ ਚੱਕ ਕੇ ਲੈ ਜਾ, ਤੇ ਚੱਕ ਕੇ ਲੈ ਜਾ ਪਾਪਾ।
ਅੰਨੂ ਕੀ ਕਰਨਾ?
ਕਹਿੰਦਾ ਨਹਾਉਣਾ ਨਹੀਂ, ਨਹਾਉਣਾ। ਮੂੰਹ ਧੋਣਾ? ਕਹਿੰਦਾ ਨਹੀਂ ਧੋਣਾ।
ਤੇ ਮੂੰਹ ਹੀ ਲੱਗ ਜਾਂਦੇ।
ਆਪ ਹੀ ਗੱਲਾਂ ਕਰੀ ਜਾਂਦਾ। ਉਹਨੂੰ ਕਿ ਮੂੰਹ ਧੋਣਾ, ਕਹਿੰਦਾ ਨਹੀਂ ਧੋਣਾ।
ਚੱਲ ਕੱਢੀਏ ਬਾਹਰ, ਲਿਆ ਡੰਡਾ ਲੈ ਕੇ ਕੱਢੀਏ।
ਦੇਖੋ, ਇਹਨੂੰ ਡ- ਕਰਦੇ ਪਿਆਰ ਨਾਲ ਨਾ।
ਇਹਨੂੰ ਕੀ ਹੋਇਆ? ਕੁਛ ਵੀ ਨਹੀਂ ਇਹਨੇ ਕਹਿਣਾ।
ਮੈਂ ਆਹ ਕੀ ਕਰੀ ਜਾਂਦਾ ਇਕੱਲਾ ਹੀ।
ਨਹੀਂ ਨੰਨੂ ਛੱਪ ਪਾਪਾ ਛੱਪ ਪਾਣੀ ਚ।
ਐਵੇਂ ਦਾ ਮੰਮੀ ਓਏ, ਮੈਂ ਕਹਿੰਦੀ ਮੰਮਾ ਸ਼ੁਕਰ ਕਰੋ ਬਚ ਗਏ ਆ।
ਹਾਂ,
ਅੱਗੇ ਪਹਿਲਾਂ ਤੁਸੀਂ ਮਸਾਂ ਬਚੇ ਸੀ, ਹੁਣ ਮੰਮੀ। ਇਹ ਮੰਮਾ ਦਾ ਇੱਥੇ ਸਫਾਈ ਕਰਨ, ਮੈਂ ਤਾਂ ਸੁੱਤੀ ਪਈ ਸੀ।
ਕੀ ਹੋਇਆ? ਹਾਂ,
ਮੈਨੂੰ ਕਹਿੰਦੇ ਪ੍ਰੀਤੀ, ਪ੍ਰੀਤੀ, ਸੱਪ ਆ ਗਿਆ। ਮੈਂ ਕਿਹਾ ਕਿੱਥੇ? ਮੈਨੂੰ ਤਾਂ ਪਹਿਲਾਂ ਕਿੰਨੇ ਟਾਈਮ ਦਿਖਿਆ ਹੀ ਕੁਛ ਨਹੀਂ। ਮੇਰਾ ਵੀ ਮਨਵੀਰ ਵਾਲਾ ਹਾਲ,
ਮੈਨੂੰ ਵੀ ਕਿਵੇਂ ਨੀ ਥੋੜ ਲੱਗਿਆ।
ਇਹਦੇ
ਮਨਵੀਰ ਸੱਪ
ਦਿਖਿਆ ਹੀ ਨਹੀਂ ਸਾਨੂੰ ਕਿੰਨਾ ਟਾਈਮ।
ਇਹਦੇ ਥੱਲੇ ਬੈਠਾ ਤੇ ਮੈਂ ਕਹਾਂ ਮੈਂ ਝਾੜੂ ਕਰ।
ਇਹਦੇ ਥੱਲੇ ਮੰਮੀ ਕਹਿੰਦੀ ਮੈਂ ਝਾੜੂ ਮਾਰਦੀ ਆ।
ਹੁਣ ਕੀ ਪਤਾ ਕਿਤੇ ਕੱਲ ਦਾ ਆ ਕੇ ਬੈਠੇ, ਕੱਲ ਰਾਤ ਦਾ।
ਪਹਿਲਾਂ ਮੰਮੀ ਇਹਦੇ ਥੱਲੇ ਉਹ ਪੈਰ ਦੇ ਨਾਲ ਲੱਗੀ ਸੀ ਕੱਢਣ।
ਮੈਂ ਤਾਂ ਪੈਰ ਨਾਲ ਇਹਨੂੰ ਰੋੜਦੀ ਸੀ ਆਹ ਡੋਲਣੀ ਨੂੰ।
ਇਹਨੂੰ
ਮੈਂ ਕਿਹਾ ਇਹਨੂੰ ਕਰਾਂ ਤੇ ਮੈਂ ਝਾੜੂ ਕੱਢਾਂ। ਜਦੋਂ ਮੈਂ ਇਹਨੂੰ ਧੋਇਆ ਤੇ ਇਹ ਥੱਲੇ ਕਿੰਨਾ ਬਣਾ ਏਦਾਂ ਬੈਠਾ ਹੀ ਇਕੱਠਾ ਹੋ।
ਲੈ ਕਰਦੀ ਇਹ, ਇਹਨੇ ਕੀ ਕਹਿਣਾ?
ਦੇਖੋ, ਪਿਆਰ ਨਾਲ ਕੱਢੋ,
ਨਹੀਂ ਬਿੱਕੂ, ਧਿਆਨ ਨਾਲ ਤੁਸੀਂ
ਦੂਰ ਜਿਹਾ ਹੋ ਕੇ, ਪਤਾ ਨਹੀਂ ਜ਼ਹਿਰੀਲੇ ਹੁੰਦੇ ਆ।
ਆ ਤੇ।
ਡੰਡੇ ਤੇ ਚੜਾ ਕੇ ਬਾਹਰ ਛੱਡ।
ਪ੍ਰੀਤੀ, ਮੰਜਾ ਐਨ ਬੀਬੀ ਐਨੂੰ ਉੱਠੀ, ਮੰਜਾ ਚੱਕੀਏ।
ਇੱਥੇ ਪਰੇ ਹੋ।
ਬੀਬੀ ਤੂੰ ਹੱਥ ਨਾ ਚੱਕਦਾ ਨਾ, ਤੈਨੂੰ ਕੀ ਕਹਿਣਾ ਉਹਨੇ?
ਨਹੀਂ ਬਾਬਾ, ਜੈ ਬਾਬੇ ਦੀ।
ਐਨੂੰ ਕਰਦੇ, ਐਨੂੰ ਐਨੂੰ ਰੋੜ ਦੇ ਐਨੂੰ। ਚੱਲ ਚੱਲ ਆ ਲੈ ਜਾ, ਲੈ ਜਾ ਬੀਕੂ ਲੈ।
ਉਹ ਅੰਨਾ ਹੋ ਗਿਆ ਆ, ਅੰਨਾ ਅੰਨਾ ਹੋ ਗਿਆ ਸੱਪ ਮੰਮੀ,
ਚੱਲ ਕੋਈ ਨੀ, ਉਹਨੂੰ ਬਾਹਰ ਛੱਡਿਆ ਨੂੰ ਚੱਲ ਜਾਣਾ, ਹੋ ਜਾਣਾ ਠੀਕ।
ਅੰਨਾ ਹੋ ਗਿਆ ਯਾਰ।
ਹੋ ਗਿਆ ਠੰਡਾ, ਚਲੋ।
ਲੈ ਅੰਨਾ ਹੋ ਗਿਆ ਉਹ, ਅੰਨਾ ਹੋ ਗਿਆ
ਆਹੋ,
ਉਹ ਹੋ ਜਾਣਾ ਠੀਕ ਵੀ ਇਹਨੂੰ ਥੋੜਾ ਬਾਹਰ ਜਦੋਂ ਲੈ ਗਏ,
ਹੈ।
ਲੈ ਜਾ ਲੈ ਜਾ, ਏਦਾਂ ਹੀ ਕੱਢੀ।
ਇਹ ਬਾਹਰ ਲੈ ਗਏ ਫਿਰ ਹੋ ਜਾਣਾ ਸਹੀ।
ਬੋਲੂੰਗਾ ਯਾਰ ਸਹੀ, ਅੰਨਾ ਹੋ ਗਿਆ ਓਏ।
ਹੋ ਜਾਣਾ, ਹੋ ਜਾਣਾ, ਹੋ ਜਾਂਦਾ ਹੁੰਦਾ ਸਹੀ। ਏਦਾਂ ਹੀ ਬੈਠਾ ਹੀ ਇਕੱਠਾ ਹੋ ਕੇ
ਇੱਕ ਘਾਹ ਧੋਣਾ ਘਾਹ ਲੱਗ ਗਿਆ ਘਾਹ।
ਪਤਾ ਨੀ ਆ ਕਿੱਥੋਂ ਜਾਂਦੇ
ਉਹ ਮੁੰਡਿਆ ਭਰਾਵਾ।
ਇਹਦਾ ਨਹੀਂ ਲੱਗਦਾ
ਬੇਬੇ ਹੋ ਜਾਂਦੇ ਹੁੰਦੇ ਸਹੀ।
ਆਹ
ਉਹ ਮੂੰਹ ਲੱਗਦੀ ਸਾਲਾ।
ਦੂਈ ਜੇ ਹੁੰਦੀ ਦੋਨੇ ਪਾਸੇ ਤੁਰਨਾ ਸੀ। ਇਹ ਦੂਜਾ ਸੱਪ ਆ ਇਹ ਮੋਟਾ ਜਿਹੜਾ ਹੋਲਦਾ ਰਹਿੰਦਾ ਬੰਨੇ ਮੋਟਾ ਮੋਟਾ ਗੰਢ ਜੇ ਬਣਦਾ ਨਾ ਉਹਦਾ।
ਦੋਨੇ ਇਹ ਦੋਨੇ ਪਾਸੇ ਮੂੰਹ ਆ।
ਆਹ ਦੇ ਗੋਲੀ ਆ।
ਬਿਕੂ ਉਹ ਉਧਰ ਨੂੰ ਲੈ ਜਾ, ਉਧਰ ਸੜਕ ਉਧਰ ਨੂੰ, ਇਹ ਫੇਰ ਆ ਜਾਂਦੇ ਆ।
ਨਹੀਂ, ਸੜਕ ਤੇ ਵਿਕਰਮ ਕਰਨ ਦਿਆ ਫਿੱਟ।
ਅੱਗੇ ਵੀ ਅਸੀਂ ਏਦਾਂ ਹੀ ਛੱਡਿਆ ਸੀਗਾ, ਉਹ ਫੇਰ ਆ
ਆ ਰਿਹਾ ਤੇ ਹਿਲਦਾ।
ਸੜਕ ਤੇ ਹੈਗੇ ਆ, ਇਹਦਾ ਪਰਾ ਬਹੁਤ ਆ।
ਗਿਆ, ਇਹ ਵੱਡਾ ਹੋ ਕੇ ਆ ਗਿਆ।
ਇੱਕ ਆ ਤੁਹਾਡੇ ਦੁਆਲੇ।
ਆ ਦੇਖੋ ਹੋ ਜਾਣੇ ਹੁਣ ਸਹੀ। ਹਾਂ, ਇਹ ਹੋ ਜਾਣਾ ਹੁਣ ਸਹੀ, ਬਾਹਰ ਆਣ ਕੇ ਟਾਈਮ ਹੋ ਜਾਣਾ ਕਿਉਂਕਿ ਉਨਾ ਚਿਕਰ ਹੀ ਸੀਗੇ। ਬਿਕੂ ਇੱਥੇ ਨਾ ਛੱਡੀ, ਇੱਥੇ ਤਾਂ ਆਪਾਂ ਫਿਰਦੇ ਰਹੀਦਾ। ਉਹ ਲੈ ਗਈ ਰੋਡ ਤੇ ਉੱਧਰ ਦੀ ਸਾਈਡ ਡੰਡੇ 'ਚ ਪਾ ਕੇ ਬਿਠਾ ਕੇ ਲੈ ਜਾ ਬਿਕੂ।
ਨਹੀਂ ਨੰਨੂ, ਅੱਗੇ ਨਾ ਜਾਈ। ਸਾਰੇ ਪਾ ਆ ਆਉਂਦਾ ਤੁਹਾਡੇ ਵੱਲ ਨੂੰ, ਇਹਨੂੰ ਦਬਕਾ ਮਾਰੀ।
ਇਹਨੂੰ ਫੜ ਲਾ।
ਵਾਹ, ਜੈ ਮਾਤਾ ਦੀ।
ਆਪਾਂ ਤੱਕ
ਸੱਪ ਆ ਵਿਹੜੇ 'ਚ, ਪਤਾ ਨੀ ਰਾਤ ਦਾ ਕਿਤੇ ਕੱਲ ਦਾ, ਪਤਾ ਨੀ ਰਾਤੀ ਆ ਗਿਆ। ਉਹ ਉੱਥੇ ਛੱਡੇ ਹੋਏ ਨੀ ਦੇ, ਚੱਕ ਕੇ ਲੈ ਕੇ ਚੱਲ, ਉਹ ਲੈ ਜਾ। ਆ ਕਿਤੇ ਇੱਥੇ ਬਹੁਤਾ ਆ ਤੇ ਕਿਤੇ ਪੱਕਿਆਂ ਚ ਆ ਜਾਂਦਾ। ਕਾਂ ਕਹਿੰਦੇ ਸਾਡਾ ਸਾਨੂੰ ਅਸੀਂ ਚੱਕ ਲਈਏ।
ਬਾਬਾ ਇਹ ਗੋਲਾ ਜਿਹਾ ਬਣੀ ਜਾਂਦਾ।
ਆਹੋ,
ਗੋਲਾ।
ਗੋਲਾ ਕਹਿੰਦਾ, ਗੋਲਾ
ਗੋ ਨਾਨੂ ਕੀ?
ਗੋਲਾ। ਨੰਨੂ ਕੀ ਬਣੀ ਜਾਂਦਾ?
ਗੋਲਾ।
ਗੋਲਾ। ਨੰਨੂ ਕੀ ਬਣੀ ਜਾਂਦਾ? ਗੋਲਾ।
ਹਾਂਜੀ,
ਹਾਂਜੀ ਸਰ,
ਕੈਸੇ ਹੋ?
ਵਧੀਆ ਜੀ ਵਧੀਆ। ਆ ਗਈ ਹੈ ਸਬਜ਼ੀ ਤਾਜੀ, ਆ ਜਾਓ ਸਾਰੇ ਜਾਣੇ। ਇਹ ਨਾ ਕਿ ਉਹ ਮੁੱਕ ਗਈ ਆ।
ਮੰਨੂ ਨੇ ਸ਼ੁਰੂਆਤ ਕਰਤੀ ਆ।
ਮੰਨੂ ਨੇ ਸਵੇਰੇ ਸਵੇਰੇ ਸ਼ੁਰੂਆਤ ਕਰ ਦਿੰਦਾ ਪੁੱਤ ਸਾਡਾ,
ਆ ਜਾ ਨੂੰ ਇੱਧਰ ਆ, ਮੋਹਰੇ ਤੋੜ ਦੇ ਨਾ ਤੋੜਦਾ ਹੁਣ ਤੇ ਤੋੜਦਾ
ਮੁੰਡਾ ਮੇਰਾ। ਮੇਰਾ
ਚੱਲ ਅੰਡਾ ਖਾ ਲਾ ਮੈਨੂੰ।
ਲਓ ਜੀ ਫੜੋ ਲਫਾਫੇ, ਲਫਾਫੇ
ਨੰਨੂ।
ਭਰਾਵਾ ਲਿਫਾਫਿਆਂ ਦਾ ਬਹੁਤ ਔਖਾ ਹੋਇਆ ਕਰ।
ਆ ਗਏ ਆ। ਲਫਾਫੇ ਆ ਫੜੋ, ਪੰਜ ਕਿਲੋ ਤਿੰਨ ਆ, ਪੰਜ ਕਿਲੋ ਲਫਾਫਾ, ਦੋ ਕਿਲੋ ਲਫਾਫਾ ਤੇ ਇੱਕ ਕਿਲੋ ਲਫਾਫਾ।
ਠੀਕ ਆ।
ਠੀਕ ਆ।
ਲਿਆ।
ਇਹ ਲੈ ਨਾ ਨਾ ਚੱਕ ਕੇ ਲੈ ਗਏ।
ਆ ਲਓ ਤਾਜੀ ਭਿੰਡੀ,
ਤਾਜ਼ੀ ਭਿੰਡੀ।
ਆ ਲਓ ਫੜੋ, ਘਰ ਦੀਆਂ ਘਰ ਦੀਆਂ ਸ਼ਿਮਲਾ ਮਿਰਚ ਘਰ ਦੀਆਂ। ਇਹ ਪੂਰੇ ਭੋਪੜ ਚ ਨਹੀਂ ਘਰ ਦੀਆਂ ਮਿਲਣੀਆਂ, ਘਰ ਦੀਆਂ ਭਿੰਡੀਆਂ ਤੇ ਘਰ ਦੀ ਗੋਭੀ। ਆ ਹੁਣੀ ਦੇ ਕੇ ਗਏ ਅੰਕਲ, ਆ ਹੁਣੀ ਤੋੜ ਕੇ ਹੁਣੀ ਆਈ ਆ ਅੰਕਲ, ਹੁਣੀ ਨਿਕਲਿਆ, ਹੋਰ ਹੋਣੀ ਆ ਗੋਭੀ। ਜੈਨੂਅਨ ਰੇਟ। ਪਪੀਤਾ ਦਰਖਤਾਂ ਦਾ,
ਦਰਖਤਾਂ ਦੇ ਹੁੰਦੇ ਸਾਰੇ।
ਪਪੀਤਾ ਪਪੀਤਾ ਲੋ, ਪਪੀਤਾ ਲੋ,
ਐਨੇ ਨੇ ਟੀਂਡੇ।
ਕਰਾਰੇ ਟਿੰਡੇ ਲੋ, ਪਪੀਤਾ ਲੋ, ਪੱਪੀ ਦਾ ਲੋ, ਪੱਪੀ ਦਾ ਲੋ।
ਉਹ ਮੰਮੀ ਤਾਂ ਖੀਰੇ ਫੜੋ।
ਆ ਰੱਖਿਓ, ਇੱਧਰ ਆਓ, ਖੀਰੇ ਦਿਖਾਵਾਂ, ਦੇਖਿਓ ਕਿੰਨੇ ਵਧੀਆ ਆ।
ਫਰੈਸ਼ ਖੀਰੇ ਕਿੰਨੇ ਸੋਹਣੇ ਆ, ਨਿੱਕੇ ਨਿੱਕੇ ਵੀ ਆ।
ਹਾਂ, ਜਿਹੜੇ ਆਪਣੇ ਕੋ ਖੀਰੇ ਆ ਨਾ, ਉਹ ਉੱਪਰ ਤੇ ਤੁਹਾਨੂੰ ਪੰਜਾਹ ਰੁਪਏ ਮਿਲਣਗੇ।
ਹਾਂ।
ਲੈ ਚੈੱਕ ਕਰ ਖੀਰੇ, ਹੈ ਖੀਰੇ ਇਦਾਂ ਦੇ ਦੇਖ,
ਆਹ ਸੋਹਣੇ ਆ, ਆਹ ਦੇਖੋ ਵਧੀਆ।
ਜਮਾਂ ਨੈਟ ਨੈਟ ਲਿਆਂਦਾ ਨੈਟ, ਕੋਈ ਕੰਮ ਨਹੀਂ ਹੈਗਾ ਉਹ ਦੋ ਨੰਬਰ ਦਾ, ਇੱਕ ਨੰਬਰ ਦਾ ਕੰਮ ਕਰਾਂਗੇ ਤੇ ਦਸ ਵੱਧ ਲੈ ਲਾਂਗੇ, ਮੰਗ ਕੇ ਲੈ ਲਾਂਗੇ।
ਹਾਂ ਵਧੀਆ।
ਉਹ ਪਿਓਰ ਨੈਟ, ਪਿਓਰ ਨੈਟ ਦੀਦੀ, ਪਿਓਰ ਨੈਟ।
ਆ ਲੈ ਲਓ ਇੱਧਰ।
ਉਹ
ਬਾਕੀ ਤੁਸੀਂ ਦੇਖ ਸਕਦੇ ਹੋ ਖੀਰੇ ਦੇ, ਦੇਖੋ ਇਹਨੂੰ ਕਹਿੰਦੇ ਨੈਟ ਦੇ ਖੀਰੇ। ਐਵੇਂ ਖੀਰੇ ਲੈਣ ਜਾਂਦੇ ਹੁੰਦੇ ਵਧੀਆ ਲਿਆ ਕਰੋ, ਇਹਨੂੰ ਨੈਟ ਕਹਿੰਦੇ ਆ, ਨੈਟ, ਇਹਨੂੰ ਨੈਟ ਕਹਿੰਦੇ ਆ।
ਜਦੋਂ ਮੈਂ ਸਵੇਰੇ ਤੁਰਿਆ, ਮੈਨੂੰ ਭੁੱਖ ਬਹੁਤ ਲੱਗੀ।
ਆ ਜਾਓ, ਸਬਜ਼ੀ ਲੈ ਜਾਓ।
ਗਾਹਕ ਨੂੰ ਹੱਸ ਕੇ ਜਿਹਨੇ ਕਿਲੋ ਲੈਣੇ ਉਹ ਵੀ ਦੋ ਕਿਲੋ ਲੈ ਕੇ ਜਾਊਂਗਾ।
ਲਾਈਟਾਂ ਬੰਦ ਹੋ ਜਾਣੀਆਂ ਫੇਰ ਨੀ ਸਬਜ਼ੀ।
Pure net, pure net, pure net, pure net, pure net, pure net, ਖੀਰਾ ਨੈਟ ਪਿਓਰ।
ਲਾਈਟਾਂ ਬੰਦ ਹੋ ਜਾਣੀਆਂ ਫੇਰ ਨੀ ਸਬਜ਼ੀ ਮਿਲਣੀ। ਉਹ ਨੀ ਨਿਕਲਦੇ ਹਦਵਾਣੇ।
ਹਾਂਜੀ ਹਾਂਜੀ, ਦੇਖੋ ਨਾ ਜੀ, ਆਜੋ ਸਬਜ਼ੀ ਵੀ ਲੈ ਜਾਓ।
ਹਾਂ ਲੈ। ਉਹ
ਲੈ ਇੱਕ ਹੋਰ ਆਫਰ ਕੱਢੀਏ, ਕੱਢੀਏ।
ਬੈਂਗਣ
ਘਰ ਦੇ ਬੈਂਗਣ ਮਿਲੇ ਪਰ ਥੋੜੇ, ਤਿੰਨ ਕਿਲੋ ਲਿਆਂਦੇ ਆਪ ਤੋੜ ਕੇ।
ਇਹ ਤਾਂ ਆ ਵੀ ਵੱਢ
ਇਹਦੇ ਚ ਤੁਹਾਨੂੰ ਆਫਰ ਲਾ ਦੀ ਇੱਕ, ਦੋ ਪਿਆਜ਼ ਦੋ ਗੰਢੇ, ਆਜੋ।
ਫਰੀ।
ਬਾਕੀ ਬਾਅਦ ਚ ਦੱਸਾਂ।
ਵੀ ਤਾਂ ਆਲੂ ਵੀ ਆਉਂਦੇ।
ਆਲੂ ਮੈਂ ਆਲੂਆਂ ਦੇ ਦਾਮ ਵੱਧ ਗਏ ਆ।
ਹਾਂ ਹਾਂ।
ਆਲੂ ਤਾਜੀ ਸਬਜ਼ੀ ਤਾਜੀ, ਘਰ ਵਾਲਾ ਕੰਮ ਵਧੀਆ। ਅੰਕਲ ਹੋ ਗਿਆ ਨਹੀਂ ਅੰਬ ਤਾਂ ਮੈਂ ਬਹੁਤ ਦਿੱਤਾ, ਦੇਖੋ ਨਾ ਲੈ ਜਾਓ। ਇੱਕ ਹੋਰ ਆਫਰ ਕੱਢਾਂ, ਦਰਵਾਜ਼ਾ ਫੜ ਕੇ ਨਬਾਲਾ
ਕਰਨ ਵਾਲਾ।
ਸੀਟ ਨੂੰ ਅੱਗੇ ਕਰੋ।
ਪਰ ਪਾਸੇ ਰਹਿ, ਪਰ ਧਮਾਕਾ ਕੱਢਣ ਲੱਗਾ ਅੰਦਰੋਂ।
ਧਮਾਕਾ ਤੇਰੇ ਆ ਤਾਂ ਗਿਆ।
ਟੈਂ ਨੇ ਨੇ ਟੈਂ ਨੇ ਟੈਂ ਨੇ,
ਆ ਦੇ ਮੰਜੇ
ਆਲੇ ਪੰਜ ਬਣਨ ਵਾਲੇ।
ਇਹ ਤੋਂ
ਕਰਾਰੀ ਚਾਟ।
ਇਹ ਤੋਂ ਬਣਾਉਣੇ ਭਾਜੀ ਤੋਂ ਮੰਜੇ, ਮੰਜੇ ਬਣਾਉਂਦਾ।
ਦਸ ਵਾਲੇ ਬਲੱਡ ਉਹਨੇ ਵੀ ਕਢਾਇਆ ਕੱਲਾ ਐ ਲੱਗ।
ਸਤਿ ਸ਼੍ਰੀ ਅਕਾਲ ਜੀ।
ਅੰਕਲ ਆਪਣਾ ਹੀ ਆ। ਇੱਕ ਉਹ ਤੁਸੀਂ ਥੱਲੇ ਆਫਰ ਕੱਢਿਆ।
ਉੜਿਆ ਫਿਰਦਾ ਮੈਨੂੰ ਲੱਗਦਾ ਥੱਲੇ ਨੂੰ। ਉਹ ਥੱਲੇ ਨੂੰ ਗਿਆ ਆ ਉਹ।
ਮੇਰੀ ਦਾੜਾਂ ਪੀੜ ਹੋਣ ਲੱਗ ਗਈਆਂ।
ਲੱਗਦਾ ਇੱਕ ਥੱਲੇ ਗਿਆ ਸੀ ਕਿਤੇ।
ਪਨੀਰ ਆਇਆ ਤੀਹ ਰੁਪਏ ਦੇ ਵਿੱਚ।
ਹੈਂ?
ਆਹ ਦੇ ਲੋ, ਇਹ ਹਾਏ, ਜਿੱਦਾਂ ਕਿ ਬ- ਕੌਣ ਬਿਠਾਇਆ ਹੁੰਦਾ।
ਇਹ ਆਉਣ ਦੀ ਲੱਗੇ ਅੰਦਰ ਕੁਰਸੀ ਲੈ ਚੱਕ ਕੇ।
ਚੱਲ ਮੇਰੇ ਮੁੰਡੇ ਦੀ ਤਾਂ ਮਜਬੂਰੀ ਆ ਕਿ ਇਹ ਤਾਂ ਮੌਂਕੀ ਆ।
ਨਿੱਕਰਾਂ ਦਾ ਵੀ ਡੱਬਾ ਪਿਆ ਡੇਲੀ
ਮੈਂ ਵੀ ਮੌਕੀ ਆ।
ਮੈਂ ਕੀ ਕਹਿੰਦੀ ਬਿੱਕੂ?
ਸੋਨਾ ਲੈ ਮਸਾਂ
ਉਹ ਲੈ ਬੀਬੀ ਸੋਨਾ।
ਲੈ ਵਾ।
ਸੋਨਾ।
ਉਹ ਬਾਹ ਮੈਂ ਪਾਉਣਾ ਇਹ ਕੰਨ।
ਆ ਲਓ, ਆਫਰ ਆ ਗਿਆ, ਆਫਰ। ਫਰੂਟਾਂ ਦੀ ਮੰਡੀ ਆ ਗਈ ਆ।
ਕਹਿੰਦਾ ਲੈ।
ਇਹ ਪੈਂਦੀਆਂ ਪੂੰਦੀਆਂ ਕਿੱਦਾਂ ਓਏ?
ਇਹ ਕੱਢ ਲੈਣਾ ਬਾਬਿਆਂ ਦੇ ਉੱਥੇ ਰੱਖ ਕੇ ਫੇਰ ਖਾਏ।
ਸੱਚੀ
ਹਾਂ, ਆਹਾ।
ਹੈਂ
ਲਿਆ ਫੇ ਇੱਧਰ ਨੂੰ।
ਵਿਕਾ ਤੇ ਆਹ ਇੰਨੇ ਜ਼ਿਆਦਾ ਨਹੀਂ, ਇਹ ਪੰਜ ਆ।
ਆ ਜਾਓ, ਆ ਜਾਓ, ਆ ਜਾਓ।
ਪਪੀਤੇ ਕਿੰਨੇ ਆਂਦੇ ਸਰ?
ਲੰਘ ਗਿਆ ਸਮਾਂ, ਵਾਪਸ ਨਹੀਂ ਆਉਣਾ ਹੁਣ। ਪਹਿਲਾਂ ਤਾਂ ਤੁਮ ਹਾਂਜੀ ਸਰ।
ਆ ਲੈ, ਬਾਹਰ ਸੜ ਗਿਆ ਮੇਰਾ ਤਾਂ ਇੱਥੇ।
ਯਾ ਪੈਂਦਾ ਮੇਰੀ ਨੀ ਪੈਂਦੀ। ਕੱਦਾ ਪੈਂਦੀਆਂ ਭਾਬੀ ਇਹ ਨੱਤੀਆਂ ਆ।
ਇਹ
ਇੱਕ ਸਾਈਡ ਤੋਂ ਖੋਲ ਕੇ।
ਇਹ ਆ ਗਿਆ।
ਹੈ ਹੀ ਬੰਦ ਤਾਂ ਸਾਰੀਆਂ, ਕਿੱਧਰੋਂ ਖੋਲਾ।
ਨਹੀਂ, ਏਦਾਂ ਮੋੜ ਕੇ ਪੈਂਦੀ ਇਹ ਏਦਾਂ। ਆ ਦੇ, ਇਹ ਲਿਆਇਆ ਸੀ ਅੱਗੇ ਪਾਉਣ ਨੂੰ, ਪਾਈਆਂ ਹੈ ਨਹੀਂ।
ਜੋਗੀ ਬਣ ਜੀ ਆ।
ਬੀਬੀ, ਇੱਕ ਗੱਲ ਦੱਸੋ, ਇਹ ਨੱਤੀ ਸੋਹਣੀ ਲੱਗੂ?
ਹਾਂ,
ਰਹਿਣ ਦੇ, ਨਜ਼ਰ ਲੱਗ ਜਾਣੀ ਹੁਣ।
ਨਹੀਂ ਲੱਗੂ।
ਹਨਾ ਵੀ ਨਜ਼ਰ ਲੱਗ।
ਆ ਦੇ ਕੀ ਕਹਿੰਦੀ।
ਹੋਰ ਕਹਿੰਦਾ ਮੇਰੇ ਪਾ ਦੇ। ਰਹਿਣ ਦੇ।
ਲੈ ਨਾ ਨਾ ਕਰ ਲੈ, ਤੁਹਾਡੇ ਪਾਵਾਂ, ਲੈ ਤੁਹਾਡੇ ਪਾਵਾਂ, ਨਾ ਨੂੰ ਲਿਆਓ।
ਏ ਹੋਏ ਨੱਤੀ ਕੰਨ ਨੱਤੀਆਂ।
ਗੰਨਾ ਗੰਨੀਆਂ ਨੇ ਜਡੋਏ ਅਸੀਂ ਹਾਰ ਗਏ ਤੇ ਓਏ ਓਏ ਓਏ।
ਗਾਣਾ ਲਾ ਕੇ ਪਾ ਭਾਬੀ। ਓਏ ਹੋਏ ਐ ਨੱਤੀ।
ਉਹ ਤੇਰੀ ਦਿਖਾਈ ਨੰਨੂ, ਨੰਨੂ ਐਨੂੰ ਮੈਨੂੰ ਦਿਖਾ।
ਨੰਨੂ ਇੱਧਰ ਆ।
ਨਾ ਨਾ ਇੱਧਰ ਪਜਾਮੀ ਤੇਰੇ ਥੱਲੜੀ ਜਾਂਦੇ।
ਉਹ ਲੈ ਬਗਾਨੀ।
ਆ ਇੱਧਰ, ਇਹ
ਹੈਂ
ਮੈਂ ਕਿਹਾ ਚਮਕਦਾ ਪਤਾ ਨਹੀਂ ਕੀ ਆ।
ਇੱਧਰ ਨਹੀਂ, ਇੱਧਰ ਪਾਪਾ ਨੂੰ ਦਿਖਾਈ ਆ।
ਨੰਨੂ
ਹੈਂ
ਬਲੌਗ ਚ ਦਿਖਾ ਦੇ। ਤੂੰ ਕਿਆ ਦੇਖੋ ਮੈਂ ਕੀ ਪਾਇਆ, ਤੂੰ ਕਿਆ ਦੇਖੋ। ਇਹ ਤੇ ਪਾਪਾ ਨੂੰ ਪਾਪਾ ਨੂੰ ਦਿਖਾ ਦੇ। ਕਹਿੰਦਾ ਗੱਡੀ ਲੈ ਆ ਦੇ, ਗੱਡੀ ਇੱਧਰ ਆ, ਆ ਦੇ ਗੱਡੀ।
ਗੱਦੀ ਲੈ ਕੇ ਦਿਖਾਉਣਾ ਕਹਿੰਦਾ ਮੈਂ।
ਮੋਰੀ ਕਰ ਜਿਹੜੀ ਇਹਦੇ ਕੰਨ 'ਚ ਦੁੱਖ ਲੱਗੇ, ਫੇਰ ਪਤਾ ਲੱਗੇ ਕਿੱਦਾਂ ਪੈਂਦੀ ਬਾਲੀ।
ਭੂਆ ਕੁਰਸੀ ਕਿੱਦਾਂ ਚੱਕੀ ਲਈ ਆਉਂਦੀ ਆ।
ਬੀਬੀ ਇੱਥੇ ਬਹਿ।
ਭੂਆ ਕੁਰਸੀ ਦੇ ਕਿੱਦਾਂ ਲੱਕੀ ਲਈ ਆਉਂਦੀ ਆ।
ਮੈਂ ਕਿਹਾ ਬੀਬੀ ਇੱਥੇ ਬੈਠ, ਥੱਲੇ ਬਹਿ ਗਈ।
ਅੱਜ ਸਾਡੇ ਲੱਗੀਆਂ ਹੋਈਆਂ ਰੌਣਕਾਂ, ਕਹਿੰਦੇ ਸਬਜ਼ੀ ਦੀਆਂ ਵੀ ਰੌਣਕਾਂ ਲੱਗੀਆਂ ਹੋਈਆਂ ਤੇ ਘਰੇ ਪਰਿਵਾਰ ਦੀਆਂ ਵੀ ਰੌਣਕਾਂ ਲੱਗੀਆਂ।
ਉਧਰ ਰੰਗ ਬਰੰਗੇ ਚੌਲ ਖਾਣ ਡਿਆ ਹੈ ਸੌਰਵ।
ਖਾਂਦਾ ਦੇਖਿਓ ਕਿੱਦਾਂ ਹੈ ਬੀਬੀ। ਮੈਂ ਕਿਹਾ ਅੱਜ ਘਰੇ ਰੌਣਕਾਂ ਲੱਗੀਆਂ।
ਯਾਰ ਲੇਟ ਹੋ ਗਏ ਸੀਗੇ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕਿੱਦਾਂ, ਠੀਕ ਹੋ?
ਠੀਕ ਆ, ਸਵੇਰੇ ਸਵੇਰੇ ਬਾਬਿਆਂ ਦੇ ਦਰਸ਼ਨ ਕਰ ਲੈ।
ਕੈਮ ਹੋ?
ਹੈਂ ਹੈਂ ਹਾਂਜੀ ਭਾਈ, ਕੀ ਕੀ ਭਾਅ ਲਾਇਆ ਵਾ ਉਹਦਾ ਹਦਵਾਣੇ ਦਾ?
ਮੈਂ ਤੁਹਾਡੇ ਬੱਸ ਦਾ ਨਹੀਂ ਕੰਮ,
ਕਿਉਂ ਸਾਡੇ ਵਾਸਤੇ ਮਹਿੰਗਾ ਵੀ ਮੈਂ ਆ ਤੇਰਾ ਲਿਫਾਫਾ ਉੱਡ ਗਿਆ,
ਅੰਦਰ ਬੈਠੋ ਜਾ ਕੇ।
ਬਿਲਕੁਲ ਹਾਂ, ਉੱਡ ਗਿਆ।
ਮੁੜ ਕੇ ਮਿਲਦੇ ਨਹੀਂ ਆਪਾਂ ਨੂੰ, ਚੱਕ ਲਾ।
ਬੀਬੀ ਮਿਹਨਤ ਕਰੀ ਦੀ ਆ।
ਮਿਹਨਤ ਹੀ ਮੈਂ ਕਹਿੰਦੀ ਵੀ ਤੂੰ ਮਿਹਨਤ ਨਹੀਂ ਕਰਦਾ।
ਮਿਹਨਤ ਦਾ ਫਲ ਮਿੱਠਾ ਹੁੰਦਾ ਆ ਤੇ
ਜਿੰਨੀ
ਉਹ ਹਾਂਜੀ, ਸਾਰਾ ਮਹਿੰਗੀਆਂ ਹੋਈਆਂ ਲੱਭਦੀਆਂ ਨਾ।
ਜਿੰਨੀ ਤੂੰ ਮਿਹਨਤ ਕਰਤੇ ਹੋ ਉਤਨੀ ਤਾਂ ਕੋਈ ਕਰਤਾ ਨਹੀਂ ਬੇਟਾ।
ਸਹੀ ਗੱਲ ਆ ਬਾਈ।
ਮੁੰਡਾ ਮੇਰਾ ਕੀਮਤੀ ਨਿਕਲਿਆ, ਸੋਨਾ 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 ਹੈ, ਸੋਨਾ ਹੈ ਨੀਰਾ।
ਅੱਜ ਸ਼ੁਕਰ ਆ ਕਿਤੇ ਗਿਆ।
ਮਿਹਨਤੀ ਬੇਟਾ ਹੈ, ਮਿਹਨਤੀ ਬੇਟਾ।
ਵਿਕਰਮ ਨੂੰ ਅਸੀਂ ਕਹਿੰਦੇ ਸੀ ਇਹ ਵਿਕਰਮ ਕੁਝ ਕਰ ਨਹੀਂ ਸਕਦਾ
ਮੈਨੂੰ ਸਾਰਾ ਟੱਬਰ ਹੀ ਮੇਰਾ ਨਿਕੰਮਾ ਕਹਿੰਦਾ ਹੁੰਦਾ ਸੀ ਬਾਬਾ।
ਇਹ ਮੇਰਾ ਠੇਲਾ ਜਿਹੜਾ ਤੇਜ਼ ਨਿਕਲਿਆ।
ਠੇਲ।
ਠੇਲੇ ਨੇ ਕੁਛ ਬਣ ਕੇ ਦਿਖਾ ਦਿੱਤਾ।
ਹੈ ਬਿੱਕੂ, ਪਰ ਮੈਂ ਹਾਰ ਨਹੀਂ ਸੀ ਮੰਨੀ। ਮੈਂ ਕਿਹਾ ਨਹੀਂ
ਪਰ ਮੈਂ ਮੰਨ ਗਈ ਸੀ ਹਾਰ, ਮੈਂ ਕਿਹਾ ਮੇਰੇ ਹੱਥੋਂ ਗਿਆ ਮੁੰਡਾ।
ਨਹੀਂ, ਮੈਂ ਕਿਹਾ ਨਹੀਂ ਬਿੱਕੂ ਕੁਝ ਕਰਕੇ
ਲੈ ਵੇ ਮੁੰਡੇ ਨੇ ਲੰਬ ਪਾਤੀ ਲੰਬ।
ਮੈਨੂੰ ਕਹਿੰਦਾ ਲੰਬ
ਹਾਂ। ਚੱਕ ਦੇ ਫੱਟੇ, ਹੁਣ ਨਾ ਪਿੱਛੇ ਹਟੀ, ਹੁਣ ਅੱਗੇ ਹੋਰ ਵਧਣਾ ਚਾਹੀਦਾ ਕੰਮ। ਠੀਕ ਆ। ਲਾਲ ਟਮਾਟਰ, ਖੀਰਾ, ਲਾਲ ਟਮਾਟਰ ਬੜਾ ਮਜ਼ੇ ਵਾ।
ਮਜ਼ੇਦਾਰ
ਆ ਸੌਰਵ ਬਿਸਕੁਟ ਲੈ ਕੇ ਆ ਗਿਆ, ਵਾਹ। ਇਹ ਘਰ ਦੇ ਕੱਢਿਓ ਲੱਗਦੇ ਆ। ਹਾਂ।
ਦੀ।
ਹੁਣ ਕਰੀ ਜਾਣ ਜੋ ਕਰਨਾ ਫਿਰ।
ਆਹੋ ਹੈ ਭਲਾ ਹੈ।
ਵਾਲ ਚਿੱਟੇ
ਹੁਣ ਦੇਖ ਬੀਬੀ, ਤੇਰੇ ਵਾਲ ਦੇ ਕਿੰਨੇ ਸੋਹਣੇ ਆ।
ਮੈਂ ਤੈਨੂੰ ਦੱਸਾਂ, ਮੈਂ ਕਦੀ ਮਹਿੰਦੀ ਨਹੀਂ ਲਾਈ ਹੈਗੀ,
ਇਹ ਸੱਚੀ ਵੀ।
ਹਾਂ।
ਲਾਲ ਲਾਉਣੀ ਹੁੰਨੀ ਆ।
ਅੱਛਾ।
ਜਾਂ ਸ਼ਾਦੋ ਕੇ ਤਾਂ ਮੈਂ ਆ ਕਾਲੀਆਂ ਕੂਲੀਆਂ ਨਹੀਂ ਲਾਈਆਂ ਕਦੀ।
ਹਾਂ। ਆ ਬੀਬੀ, ਮੰਮੀ ਤੇ ਲਾਉਂਦੇ ਕਾਲੀ ਆ।
ਐਵੇਂ ਮੇਰੇ ਮੂੰਹਾਂ ਦਾ ਇੰਨੀਆਂ ਆਇਆ ਤੇ ਸ਼ੌਂਕ ਲਾਉਣੀਆਂ।
ਸਹੀ ਗੱਲ ਆ। ਉਦੋਂ ਉਦੋਂ ਮੰਮੀ ਆਪਣੀ ਜਠਾਣੀ ਦੇ ਨਾਲ ਰਲ ਕੇ ਉਦੋਂ ਲਾ ਲਈ ਮਹਿੰਦੀ ਹੈ।
ਮੈਂ ਚਿੱਟੀਆਂ ਕਾਲੀਆਂ ਹੀ ਰਹੀਏ। ਏਦਾਂ ਹੀ ਕਰਦੀਆਂ ਇੱਕ ਦੂਜੇ ਨਾਲ ਜਠਾਣੀਆਂ ਦਰਾਣੀਆਂ ਰਲ ਜਾਂਦੀਆਂ ਆ।
ਹੁਣ ਮੰਮੀ ਪਛਤਾਉਂਦੀ ਆ, ਹੁਣ ਕਹਿੰਦੇ ਮੇਰੇ ਮਹਿੰਦੀ ਮੈਨੂੰ ਜੁੜਦੀ ਨਹੀਂ।
ਹੁਣ ਉਹ ਮੇਸੀ ਸਾਡੀ ਨੂੰਹਾਂ ਨੇ ਤੇ ਆਪ ਸ਼ਿੰਗਾਰ ਲਾਉਣੇ ਆ ਹੁਣ ਜਿੰਨੇ ਲੱਗਣੇ।
ਹਾਂ
ਹੁਣ ਤੇਰੇ ਦੁਆਲੇ ਹੋ ਜਾਣਾ, ਬਲੌਗ ਬਣਦਾ ਹੀ, ਬਲੌਗ ਬਣਦਾ।
ਹਾਂ।
ਉਹ ਹਟ ਜਾ।
ਮੰਮੀ ਹਟ ਜਾ,
ਉਹ ਕੱਟ ਦੇ।
ਹਟ ਜਾ ਭੂਆ।
ਮੰਮੀ ਹਟ ਜਾ।
ਉਹ ਤੋਂ ਕੱਟ ਦੇ ਮੇਰਾ।
ਨੂੰ ਕਹਿੰਦੇ ਆ ਨੀ ਕਿੰਨਾ ਕਿੰਨਾ ਪਿਆਰ ਏ ਸੱਜਣਾ, ਹਨਾ ਵਿਕੂ?
ਇਹਨੂੰ ਕੋਈ ਕੰਮ ਕਿਹਾ ਹੀ ਮੇਰਾ ਮੂੰਹ ਪੱਕਾ।
ਇਹ ਐ ਇਹ ਐ ਇਹ ਐ ਇਹ ਇਹ ਆ ਸਵਾਦ ਹੈ।
ਆ ਦੇਖੋ ਵੀ ਤਾਜੀ ਘਰ ਦੀ ਗੋਭੀ ਆ।
ਘਰ ਦੀ ਗੋਭੀ, ਘਰ ਦੀ ਗੋਭੀ।
ਹਾਂ ਇਹ ਲੱਗੇ।
ਆ ਮੀਂਹ ਨੇ ਤਾਂ ਹੁਣ ਧੋਤਾ ਸਭ ਕੁਝ, ਇਹਦੇ ਤਾਂ ਦਵਾਈਆਂ ਦਾ ਛੇਲੇ ਛੂਲੇ ਬਹੁਤ ਪੈਂਦੇ ਆ।
ਹੁਣ ਤਾਂ ਆਪਾਂ ਮੰਡੀ ਤੋਂ ਲਿਆਈ ਸੀ ਨਾ ਗੋਭੀ, ਉਹ
ਮੰਡੀ ਚ ਏਦਾਂ ਆ ਫੇ ਉਹ ਚੱਕਦੇ ਨਹੀਂ ਨਾ।
ਕਿੰਨੇ ਕਿਲੋ ਆ? ਬਹੁਤ ਸੋਹਣੇ ਆ।
ਤਿੰਨ ਕਿਲੋ ਕਰੋ ਪੂਰੀ। ਆਹ ਰੱਖ ਮੰਮੀ ਨਾਲ।
ਨਹੀਂ ਯਾਰ, ਫਿਰ ਦੂਜਾ ਥੋੜੀ ਆਪ ਹੀ ਕੋਈ ਕੋਈ ਤੇ ਮਾਰ ਕੇ ਨਾਲ।
ਨਹੀਂ, ਉਹ ਤਾਂ ਅੰਦਰੋਂ ਤਾਂ ਸਹੀ ਹੋਣੀ ਆ ਅੰਕਲ, ਬਾਈ ਕਿਲੋ ਕਰ
ਨੰਨੂ ਸਾਈਡ ਹੋ ਜਾ।
ਤਿੰਨ ਕਿਲੋ ਹੋ ਗਏ ਅੰਕਲ, ਪੂਰੀ ਤਿੰਨ ਕਿਲੋ ਦੇ ਦੇ।
ਹੋਰ ਲੈਣੀ ਦੇਖ ਲਾ ਕਿਹੜੀ ਲੈਣੀ ਆ।
ਉਹ ਕੋਲ ਕੁੱਤਾ ਜਿਹਾ ਰੱਖ ਲਿਆ ਵਾ।
ਇੱਕ ਮਿੰਟ।
ਪੀਣੀ ਅੰਦਰ ਲੱਗੀ ਰੱਖਣ, ਪੀਣੀ ਹੁੰਦਾ ਹੀ।
ਕਰ ਦਿੱਤਾ ਕੰਮ ਜਿਹੜਾ ਕਰਨ ਵਾਲਾ, ਰੋਟੀ ਲਾਵਾਂ ਉਹਦੇ ਤੇ ਹੀ?
ਹੋਰ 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 ਉਹ ਮੰਗਾ ਲਓ।
ਹੌਲੀ ਹੌਲੀ ਲਾ ਲੈਣੀ, ਹੋਰ ਕੀ ਕਰਨਾ ਹੁਣ। ਮੈਂ ਹੁਣ ਕਿਹਾ ਤਾਂ ਹੈਗਾ, ਇਹ ਕਹਿੰਦਾ ਜਾਣਾ ਨੀ, ਘੜੀ ਬਹਿ ਲੈਣ ਦੇ।
ਠੀਕ ਆ ਅੰਕਲ, ਕਿਲੋ ਕਰ ਦੇ।
ਨਿਬੇੜ ਲਈ ਮੈਂ ਕੰਮ ਦਾ ਤਾਂ
ਹੋਰ ਠੰਡੇ ਠੰਡੇ ਲਵੇੜ ਕੇ ਬੈਠੇ ਰਹੀਏ।
ਫੇਰ ਬੈਠੇ ਰਵਾਂਗੇ।
ਚੱਲ ਦੇ ਦਾਂਗੇ ਕੋਈ।
ਅੱਜ ਕਿੰਨੇ ਭਾਗਾਂ ਵਾਲਾ ਦਿਨ ਆ, ਮੈਂ ਸਵੇਰੇ ਸਵੇਰੇ ਉੱਠ ਗਈ।
ਤੂੰ ਤਾਂ
ਮੰਮੀ ਕਹਿੰਦੀ ਸੱਪ, ਮੈਂ ਕਿਹਾ ਕਿੱਥੇ ਆ, ਮੈਨੂੰ ਦਿਖਿਆ ਹੀ ਨਹੀਂ।
ਆ ਲੋ, ਕੱਟ ਲਓ ਚਾਲੀ ਅੰਕਲ, ਦਸ ਲੱਗ ਗਏ।
ਹਾਏ ਭਰਾ, ਮੈਂ ਚਿਹਰਾ ਰੱਖਤੀਆਂ ਅੰਦਰ ਕਿ ਧੁੱਪ ਬਹੁਤ ਜ਼ਿਆਦਾ ਆ ਚੁੱਕੀ ਹੈ ਇੱਥੇ। ਪਹਿਲਾਂ ਤਾਂ ਵਿਕਰਮ ਵਿਚਾਰਾ ਸਵੇਰ ਦਾ ਇੱਥੇ ਬੈਠੇ ਹੋਇਆ, ਉਦੋਂ ਦੀ ਕਿਹੜਾ ਹਵਾ ਚੱਲਦੀ ਸੀਗੀ ਨਾ, ਉਦੋਂ ਵੀ ਧੁੱਪ ਹੀ ਸੀਗੀ ਇੱਥੇ। ਧਿਆਨ ਨਾਲ ਵਿਕੂ,
ਸੌਰਵ ਨੂੰ ਤਾਂ ਮੈਂ ਇਹ ਕਿਹਾ, ਮੈਂ ਕਿਹਾ
ਅੰਦਰ ਰੱਖ ਦੋ
ਆਹ ਰੱਖ ਲੈ।
ਗੋਭੀ।
ਸਬਜ਼ੀ ਜਿਹੜੀ ਸਵੇਰੇ ਤਾਜ਼ੀ ਲਿਆਂਦੀ ਸਾਰੀ ਨਾ, ਉਹ ਹੋਈ ਜਾਂਦੀ ਆ ਥੋੜੀ।
ਗੇਟ ਬਾਹਰ ਰਹਿੰਦੀ ਆ।
ਮੇਚਾ ਤੇ ਕੱਪੜਾ ਜਿਹਾ ਪਾ ਦਈਏ ਉਹ।
ਨਾ ਲੋੜ ਹੀ ਨਹੀਂ।
ਮੈਂ ਪਤਾ ਨਹੀਂ ਹੁੰਦਾ।
ਨਹੀਂ, ਇਹ ਇੱਥੇ ਰਹਿੰਦੀ, ਮੈਂ ਉੱਪਰ ਦੀ ਦੇਖਦੀ ਰਹੂੰਗੀ।
ਨਹੀਂ ਨਹੀਂ ਲੈ ਜਾਂਦੇ।
ਕੁਛ ਨਹੀਂ ਮਿਲ ਜਾਣਾ।
ਹਾਏ, ਇਹ ਤਾਂ ਸਾਰੀਆਂ ਭਾਰੀਆਂ ਇੰਨੀਆਂ ਚੀਜ਼ਾਂ, ਸਾਹ ਤਾਂ ਉੱਦਾਂ ਹੀ ਰਹਿ ਜਾਂਦਾ। ਆ ਮੰਮਾ ਦੇਖਿਓ, ਉਹ ਆ, ਚੱਲਦਾ ਪਿਆ ਹਜੇ ਇਹ। ਚੱਲ ਹੁਣ ਤੁਸੀਂ ਰੈਸਟ ਕਰ ਲਓ, ਸਵੇਰ ਦੇ ਤਿੰਨ ਵਜੇ ਦੇ ਉੱਠੇ ਆ।
ਰੱਖ ਲਿਆ ਸਾਰਾ ਸਮਾਨ।
ਹਾਂ, ਇੱਕ ਤਾਂ ਲਾਈਟ ਨਹੀਂ ਆਉਂਦਾ ਹੀ ਹੈਗੀ।
ਖਾ
ਪਾਣੀ ਦੇਵਾਂ?
ਪੱਖਾ ਲਾ।
ਲੱਗਣਾ ਹੀ ਨਹੀਂ ਪੁੱਤ ਪੱਖਾ। ਹਾਂਜੀ ਅੰਮਾ, ਕਿੱਦਾਂ?